ਸਤਿ ਸ਼੍ਰੀ ਅਕਾਲ ਜੀ, S K B Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਬੈਲ ਆਈਕਨ ਜ਼ਰੂਰ ਦਬਾ ਲੈਣਾ, ਜੋ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਕਹਾਣੀ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸ਼ੁਰੂ ਕਰਦੇ ਹਾਂ ਜੀ ਆਪਣੀ ਅੱਜ ਦੀ ਕਹਾਣੀ। ਰੀਤ ਮੇਰੀ ਚੰਗੀ ਦੋਸਤ ਸੀ। ਅਸੀਂ ਇੱਕ ਸਾਲ ਇਕੱਠਿਆਂ ਕਾਲਜ ਬਿਤਾਇਆ, ਫਿਰ ਮੇਰੀ ਮੈਰਿਜ ਹੋ ਗਈ, ਪਰ ਫੋਨ ਤੇ ਗੱਲ ਹੋ ਜਾਂਦੀ ਸੀ। ਉਹ ਰੂਪ ਰੰਗ ਦੀ ਸੋਹਣੀ ਤੇ ਹਸਮੁਖ ਸੀ। ਇੱਕ ਦਿਨ ਉਸ ਨੇ ਫੋਨ ਕਰਕੇ ਦੱਸਿਆ ਕਿ ਉਸ ਦਾ ਰਿਸ਼ਤਾ ਤੈਅ ਹੋ ਗਿਆ। ਮੈਂ ਉਸ ਨੂੰ ਵਧਾਈਆਂ ਦਿੱਤੀਆਂ ਤੇ ਪਾਰਟੀ ਲਈ ਕਿਹਾ, ਪਰ ਉਹ ਓਪਰੀ ਜਿਹੀ ਹਾਸੀ ਹੱਸੀ ਤਾਂ ਮੈਨੂੰ ਕੁਝ ਸਮਝ ਨਹੀਂ ਲੱਗੀ। ਸਬੱਬ ਨਾਲ ਮੇਰਾ ਗੇੜਾ ਪੇਕੇ ਵੱਜਿਆ ਤਾਂ ਮੈਂ ਉਸ ਨੂੰ ਪਾਰਟੀ ਦੇ ਬਹਾਨੇ ਮਿਲਣ ਗਈ। ਅਸੀਂ ਫਾਈਨ ਫੂਡ ਵਾਲੇ ਦੇ ਬੈਠ ਕੇ ਬਰਗਰ ਤੇ ਠੰਡਾ ਲੈ ਲਿਆ। ਉਹ ਆਪਣੇ ਆਪ ਨੂੰ ਬਹੁਤ ਖੁਸ਼ ਦਿਖਾ ਰਹੀ ਸੀ, ਪਰ ਮੇਰੇ ਵਾਰ-ਵਾਰ ਕਹਿਣ ਤੇ ਦੱਸਿਆ ਕਿ ਲੜਕਾ ਫੌਜੀ ਹੈ ਤੇ ਉਸ ਨੇ ਮੇਰੇ ਸਾਹਮਣੇ ਕੁਝ ਸ਼ਰਤਾਂ ਰੱਖੀਆਂ, ਜਿਵੇਂ ਕਿ ਉਹ ਉਸ ਨੂੰ ਆਪਣੇ ਨਾਲ ਫੌਜ ਵਿੱਚ ਨਹੀਂ ਲਿਜਾ ਸਕਦਾ, ਉਸ ਦੇ ਮਾਂ-ਬਾਪ ਕੋਲ ਰਹਿਣਾ ਪਵੇਗਾ, ਉਹ ਇਕੱਲੀ ਪੇਕੇ ਨਹੀਂ ਆ ਸਕਦੀ, ਉਸ ਦੇ ਮਾਂ-ਪਿਓ ਨਾਲ ਆਉਣਗੇ ਤੇ ਮਿਲਾ ਕੇ ਲੈ ਜਾਣਗੇ, ਪਰ ਰਹਿ ਨਹੀਂ ਸਕਦੀ, ਕੋਈ ਜੌਬ ਨਹੀਂ ਕਰ ਸਕਦੀ, ਅੱਗੇ ਪੜ੍ਹਾਈ ਨਹੀਂ ਕਰ ਸਕਦੀ, ਮਤਲਬ ਘਰ ਹੀ ਰਹਿਣਾ ਹੈ। ਮੈਂ ਹੈਰਾਨ ਸੀ ਕਿ ਤੂੰ ਇਸ ਬਾਰੇ ਆਪਣੇ ਆਪਣੇ ਮਾਪਿਆਂ ਨੂੰ ਦੱਸਿਆ ਹੈ ਤਾਂ ਉਸ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਮੈਨੂੰ ਉਸ ਦੇ ਪਰਿਵਾਰ ਤੇ ਹੈਰਾਨੀ ਹੋਈ ਕਿ ਆਪਣੀ ਧੀ ਨੂੰ ਉਹਨਾਂ ਨੇ ਇੰਨੀ ਆਜ਼ਾਦੀ ਦਿੱਤੀ ਤੇ ਸ਼ਹਿਰੀ ਮਾਹੌਲ ਵਿੱਚ ਵੱਡੀ ਹੋਈ ਨੂੰ ਅੱਜ ਬੰਦਸ਼ ਵਿੱਚ ਬੰਨ੍ਹ ਰਹੇ ਨੇ। ਖੈਰ, ਲੜਕਾ ਫੌਜੀ ਹੋਣ ਕਰਕੇ, ਕਿਉਂਕਿ ਫੌਜੀ ਹਮੇਸ਼ਾ ਦੂਜਿਆਂ ਲਈ ਜਿਉਂਦੇ ਨੇ, ਸ਼ਾਇਦ ਇਸੇ ਲਈ ਸਭ ਨੇ ਹਾਂ ਕਰ ਦਿੱਤੀ। ਚਲੋ ਫਿਰ ਵਿਆਹ ਵਾਲਾ ਦਿਨ ਵੀ ਆ ਗਿਆ। ਮੇਰੇ ਨਾਲ ਮੇਰਾ ਹਸਬੈਂਡ ਤੇ ਸਾਡਾ ਤਿੰਨ ਕੁ ਮਹੀਨਿਆਂ ਦਾ ਬੱਚਾ ਅਸੀਂ ਵਿਆਹ ਵਿੱਚ ਸ਼ਾਮਲ ਹੋਏ। ਵਿਆਹ ਪੈਲਸ ਦਾ ਸੀ ਤੇ ਰੀਤ ਦੇ ਮਾਪਿਆਂ ਨੇ ਵਿਆਹ ਵਿੱਚ ਕੋਈ ਕਸਰ ਨਹੀਂ ਛੱਡੀ ਸੀ। ਉਸ ਦਾ ਵਿਆਹ ਪੂਰੇ ਰਸਮਾਂ ਰਿਵਾਜਾਂ ਨਾਲ ਹੁੰਦਾ ਹੈ ਤੇ ਉਹ ਆਪਣੇ ਦਿਲ ਵਿੱਚ ਬਹੁਤ ਅਰਮਾਨ ਲੈ ਕੇ ਨਵੇਂ ਭਾਵ ਸਹੁਰਿਆਂ ਦੇ ਘਰ ਪ੍ਰਵੇਸ਼ ਕਰਦੀ ਹੈ। ਵਿਆਹ ਤੋਂ ਤੀਸਰੇ ਦਿਨ ਉਹ ਵਾਪਸ ਪੇਕੇ ਘਰ ਆਈ ਤਾਂ ਮੈਨੂੰ ਵੀਡੀਓ ਕਾਲ ਕਰਕੇ ਉਸ ਦੇ ਚਿਹਰੇ ਤੋਂ ਖੁਸ਼ੀ ਸਾਫ਼ ਝਲਕਦੀ ਸੀ, ਮਤਲਬ ਉਹ ਕਾਫੀ ਖੁਸ਼ ਸੀ। ਮੈਂ ਵੀ ਸੰਤੁਸ਼ਟ ਸੀ ਕਿ ਉਹ ਖੁਸ਼ ਹੈ। ਫਿਰ ਲਗਭਗ ਦੋ ਮਹੀਨੇ ਮੇਰੀ ਉਸ ਨਾਲ ਗੱਲ ਨਾ ਹੋਈ ਤੇ ਮੈਂ ਵੀ ਨਵਾਂ-ਨਵਾਂ ਵਿਆਹ ਹੋਣ ਕਰਕੇ ਜ਼ਿਆਦਾ ਫੋਨ ਕਰਨਾ ਚੰਗਾ ਨਾ ਸਮਝਿਆ। ਮੈਂ ਦੋ ਮਹੀਨੇ ਬਾਅਦ ਉਸ ਦੀ ਮੰਮੀ ਨੂੰ ਕਾਲ ਕੀਤੀ ਤਾਂ ਜੋ ਰੀਤ ਦਾ ਹਾਲ-ਚਾਲ ਪੁੱਛ ਸਕਾਂ, ਪਰ ਫੋਨ ਖੁਦ ਰੀਤ ਨੇ ਚੁੱਕਿਆ ਤੇ ਮੈਨੂੰ ਹੈਰਾਨੀ ਹੋਈ, ਪਰ ਮੈਂ ਖੁਸ਼ ਸੀ ਕਿ ਚਲੋ ਰੀਤ ਨਾਲ ਗੱਲ ਤਾਂ ਹੋਈ। ਮੈਂ ਉਸ ਨਾਲ ਨਾਰਾਜ਼ ਹੋਈ ਕਿ ਰੀਤ ਤੂੰ ਤਾਂ ਸਹੁਰਿਆਂ ਦੀ ਹੋ ਕੇ ਰਹਿ ਗਈ, ਦੋ ਮਹੀਨੇ ਵਿੱਚ ਇੱਕ ਕਾਲ ਵੀ ਕੀਤੀ ਨਾ। ਇਹ ਸੁਣ ਕੇ ਉਸ ਦਾ ਗਲ ਭਰ ਆਇਆ ਤੇ ਅੱਖਾਂ ਵਿੱਚ ਨੀਰ ਵਗਣ ਲੱਗਾ। ਮੈਨੂੰ ਕੁਝ ਸਮਝ ਨਾ ਆਈ, ਪਰ ਉਸ ਤੋਂ ਗੱਲ ਨਹੀਂ ਹੋ ਰਹੀ ਸੀ। ਫਿਰ ਮੇਰੇ ਜ਼ੋਰ ਦੇਣ ਤੇ ਉਹ ਕਹਿ ਉਹ ਦੱਸਣ ਲੱਗੀ।
ਰੀਤ ਰੋਂਦੀ ਰੋਂਦੀ ਕੁਝ ਸਮੇਂ ਲਈ ਖਾਮੋਸ਼ ਹੋ ਜਾਂਦੀ ਹੈ ਤੇ ਫੋਨ ਕੱਟ ਦਿੰਦੀ ਹੈ। ਮੈਂ ਦੁਬਾਰਾ ਕਾਲ ਕੀਤੀ, ਪਰ ਕੋਈ ਫੋਨ ਨਹੀਂ ਉਠਾਉਂਦਾ। ਮੈਂ ਦੋਚਿੱਤੀ ਵਿੱਚ ਪੈ ਗਈ ਕਿ ਆਖਰ ਮਾਜਰਾ ਕੀ ਏ, ਫੋਨ ਕਿਉਂ ਕੱਟ ਦਿੱਤਾ, ਉਹ ਰੋ ਕਿਉਂ ਰਹੀ ਸੀ? ਆਪਣੇ ਆਪ ਨੂੰ ਹੀ ਸਵਾਲ ਕਰ ਰਹੀ ਸੀ ਤੇ ਖਿਆਲ ਖਿਆਲਾਂ ਦੇ ਵਹਾਅ ਵਿੱਚ ਵਹਿ ਰਹੀ ਸੀ, ਤਾਂ ਪਤਾ ਨਹੀਂ ਦਿਮਾਗ ਕੀ ਕੀ ਸੋਚ ਰਿਹਾ ਸੀ ਤੇ ਰੱਬ ਅੱਗੇ ਅਰਦਾਸ ਕੀਤੀ, ਰੱਬਾ ਸਭ ਖੈਰੀਅਤ ਹੋਵੇ। ਉਸ ਦਿਨ ਮੈਂ ਅਣਮੰਨੇ ਮਨ ਨਾਲ ਕੰਮ ਕਰ ਰਹੀ ਸੀ ਤੇ ਰੋਟੀ ਦਾ ਇੱਕ ਨਿਵਾਲਾ ਤੱਕ ਅੰਦਰ ਨਾ ਗਿਆ। ਜਦੋਂ ਮੇਰੇ ਪਤੀ ਨੇ ਰੋਟੀ ਨਾ ਖਾਣ ਬਾਰੇ ਪੁੱਛਿਆ ਤਾਂ ਮੈਂ ਝੂਠ ਬੋਲ ਦਿੱਤਾ ਕਿ ਅੱਜ ਮੇਰਾ ਚਿੱਤ ਠੀਕ ਨਹੀਂ, ਪਰ ਰੀਤ ਬਾਰੇ ਕੁਝ ਨਾ ਦੱਸਿਆ। ਉਹ ਰਾਤ ਮੇਰੇ ਲਈ ਵਰ੍ਹੇ ਦੀ ਰਾਤ ਬਣ ਗਈ, ਜੋ ਮੁੱਕਣ ਤੇ ਹੀ ਨਹੀਂ ਆਉਂਦੀ ਸੀ। ਮੈਂ ਆਪਣੇ ਹੀ ਮਨ ਨਾਲ ਉਧੇੜ ਬੁਣ ਕਰ ਰਹੀ ਸੀ ਕਿ ਕਦ ਨੀਂਦ ਆ ਗਈ, ਪਤਾ ਹੀ ਨਾ ਲੱਗਾ। ਸੁਬਾਹ ਵੀ ਮੈਂ ਮੁਰਝਾਏ ਜਿਹੇ ਚਿਹਰੇ ਨਾਲ ਕੰਮ ਕੀਤਾ ਤੇ ਪਤੀ ਦੇ ਵਾਰ-ਵਾਰ ਕਹਿਣ ਤੇ ਇੱਕ ਰੋਟੀ ਧੱਕੇ ਨਾਲ ਖਾ ਲਈ। ਮੈਂ ਜਲਦੀ ਨਾਲ ਕੰਮ ਮੁਕਾ ਕੇ ਵਿਹਲੀ ਹੋ ਗਈ ਤੇ ਮੈਂ ਫੇਰ ਤੋਂ ਫੋਨ ਮਿਲਾਉਣ ਲੱਗੀ ਹੀ ਸੀ ਕਿ ਇੰਨੇ ਨੂੰ ਰੀਤ ਦਾ ਫੋਨ ਆ ਜਾਂਦਾ ਹੈ ਤੇ ਉਸ ਨੇ ਪਹਿਲਾਂ ਕੱਲ੍ਹ ਲਈ ਮਾਫ਼ੀ ਮੰਗੀ, ਉਸ ਤੋਂ ਫੋਨ ਕੱਟ ਹੋ ਗਿਆ ਸੀ ਤੇ ਫਿਰ ਆਪਣੇ ਫਿਰ ਆਪ ਹੀ ਬੋਲੀ, ਮੈਂ ਹਮੇਸ਼ਾ ਲਈ ਵਾਪਸ ਆਪਣੇ ਘਰ ਆ ਗਈ ਹਾਂ, ਉਸ ਨਰਕ ਵਿੱਚੋਂ ਨਿਕਲ ਕੇ ਸਦਾ ਲਈ। ਉਹ ਦੋ ਮਹੀਨੇ ਮੇਰੇ ਲਈ ਬਦ ਤੋਂ ਵੀ ਬਦਤਰ ਸੀ। ਮੈਂ ਵਿੱਚੋਂ ਹੀ ਟੋਕ ਕੇ ਪੁੱਛਿਆ ਕਿ ਅਜਿਹਾ ਕੀ ਹੋਇਆ, ਇੰਨੀ ਜਲਦੀ ਇੰਨਾ ਵੱਡਾ ਫੈਸਲਾ ਲੈ ਲਿਆ ਤੂੰ ਰੀਤ? ਜਦ ਪਹਿਲੀ ਵਾਰ ਆਈ ਸੀ ਤਾਂ ਬਹੁਤ ਖੁਸ਼ ਸੀ, ਫਿਰ ਅਚਾਨਕ ਕੀ ਹੋਇਆ? ਹੋਰ ਪਤਾ ਨਹੀਂ ਮੈਂ ਇੱਕੋ ਸਾਹ ਕਿੰਨੇ ਹੀ ਸਵਾਲਾਂ ਦੀ ਝੜੀ ਲਾ ਦਿੱਤੀ। ਫਿਰ ਉਹ ਦੱਸਣ ਲੱਗੀ ਕਿ ਸ਼ਾਇਦ ਉਹ ਹੀ ਖੁਸ਼ੀ ਦਾ ਦਿਨ ਸੀ ਤੇ ਫਿਰ ਉਹ ਉਸ ਦੀ ਖੁਸ਼ੀ ਨੂੰ ਗ੍ਰਹਿਣ ਲੱਗਣ ਲੱਗ ਪਿਆ। ਭਾਵੇਂ ਮਾਪਿਆਂ ਦੇ ਘਰ ਲੇਟ ਉੱਠਦੀ ਸੀ, ਪਰ ਉੱਥੇ ਚਾਰ ਵਜੇ ਉੱਠ ਖੜ੍ਹਦੀ ਸੀ। ਪਹਿਲਾਂ ਨਹਾ ਧੋ ਲੈਂਦੀ ਤੇ ਫਿਰ ਚਾਹ ਪਾਣੀ ਦਾ ਇੰਤਜ਼ਾਮ ਕਰਦੀ। ਘਰ ਵਿੱਚ ਕੋਈ ਮਾਲ ਡੰਗਰ ਤਾਂ ਹੈ ਨਹੀਂ ਸੀ, ਪਰ ਫਿਰ ਵੀ ਉਸ ਨੂੰ ਸੁਬਾਹ ਤੋਂ ਲੈ ਕੇ ਰਾਤ ਤਾਈਂ ਕੋਈ ਨਾ ਕੋਈ ਕੰਮ ਲਾਈ ਰੱਖਦੇ। ਹਰ ਨਵੀਂ ਵਿਆਹੀ ਕੁੜੀ ਨੂੰ ਚਾਅ ਹੁੰਦਾ ਹੈ ਕਿ ਉਹ ਨਵੇਂ-ਨਵੇਂ ਸੂਟ ਪਾਵੇ ਤੇ ਮੇਕਅਪ ਕਰੇ, ਪਰ ਉਹਦੇ ਇਹ ਸੁਪਨੇ ਵੀ ਧਰੇ ਧਰਾਏ ਰਹਿ ਗਏ ਜਦ ਸੱਸ ਨੇ ਕਹਿ ਦਿੱਤਾ ਕਿ ਸਿਰਫ਼ ਦੋ ਸੂਟ ਬਾਹਰ ਰੱਖ ਲੈ ਤੇ ਬਾਕੀ ਸਾਰੇ ਕੱਪੜੇ ਸਾਂਭ ਦੇ, ਇਹ ਦੋ ਸੂਟ ਹੀ ਬਦਲ-ਬਦਲ ਕੇ ਪਾ ਲਵੀਂ ਤੇ ਮੇਕਅਪ ਦਾ ਵੀ ਥੋੜ੍ਹਾ ਸਮਾਨ ਹੀ ਬਾਹਰ ਰੱਖੀਂ, ਬਾਕੀ ਸਾਂਭ ਦੇ। ਉਹਨਾਂ ਦਾ ਸ਼ਹਿਰ ਵਿੱਚ ਘਰ ਹੋਣ ਦੇ ਬਾਵਜੂਦ ਵੀ ਘਰ ਕਾਫ਼ੀ ਖੁੱਲ੍ਹਾ ਸੀ, ਕੋਠੀ ਵੀ ਚੰਗੀ ਪਾਈ ਹੋਈ ਸੀ। ਮੈਂ ਉਸ ਨੂੰ ਵਿੱਚੋਂ ਹੀ ਟੋਕ ਕੇ ਕਿਹਾ, ਰੀਤ ਇਹ ਤਾਂ ਕੋਈ ਵੱਡੀ ਗੱਲ ਨਹੀਂ ਜੋ ਤੂੰ ਐਡਾ ਕਦਮ ਚੁੱਕਿਆ, ਇਹ ਤਾਂ ਨਾਰਮਲ ਗੱਲ ਹੈ, ਸਹੁਰੇ ਘਰ ਜਾ ਕੇ ਕੰਮ ਤਾਂ ਕਰਨਾ ਹੀ ਪੈਂਦਾ ਹੈ, ਮਾਪਿਆਂ ਵਰਗੀ ਐਸ਼ ਨਹੀਂ ਲੱਭਦੀ। ਕਿਤੇ ਰੀਤ ਤੂੰ ਜਲਦਬਾਜ਼ੀ ਤਾਂ ਨਹੀਂ ਕੀਤੀ? ਉਹ ਫਿਰ ਦੱਸਣ ਲੱਗੀ ਕਿ ਜੇ ਸਿਰਫ਼ ਇਹੀ ਗੱਲ ਹੁੰਦੀ ਤਾਂ ਉਹ ਫਿਰ ਵੀ ਬਰਦਾਸ਼ਤ ਕਰ ਲੈਂਦੀ, ਪਰ ਉਸ ਨੇ ਇਹ ਫੈਸਲਾ ਬਹੁਤ ਸੋਚ ਸਮਝ ਕੇ ਲਿਆ ਏ।
ਕਿਉਂਕਿ ਉਹ ਇਨਸਾਨ ਜਿਸ ਨਾਲ ਉਹ ਚਾਰ ਲਾਵਾਂ ਲੈ ਕੇ ਆਈ ਏ, ਜਦ ਉਹ ਹੀ ਉਸ ਦੇ ਨਾਲ ਨਹੀਂ ਖੜ੍ਹ ਸਕਦਾ ਤਾਂ ਸਾਰੀ ਉਮਰ ਉਹ ਕਿਸ ਦੇ ਸਹਾਰੇ ਕੱਟੇਗੀ। ਉਹ ਆਪਣੇ ਮਾਪਿਆਂ ਨਾਲ ਫੋਨ ਤੇ ਗੱਲ ਨਹੀਂ ਕਰ ਸਕਦੀ ਸੀ। ਜੇ ਫੋਨ ਕਰਨਾ ਵੀ ਹੈ ਤਾਂ ਸਪੀਕਰ ਔਨ ਕਰਕੇ ਬਸ ਥੋੜ੍ਹੀ ਜਿਹੀ ਗੱਲ ਕਰ ਸਕਦੀ ਸੀ। ਕਿਸੇ ਹੋਰ ਰਿਸ਼ਤੇਦਾਰ ਨੂੰ ਫੋਨ ਨਹੀਂ ਕਰ ਸਕਦੀ ਸੀ। ਇੱਥੋਂ ਤੱਕ ਕਿ ਆਪਣੀ ਸਕੀ ਭੈਣ ਜੋ ਵਿਆਹੀ ਹੋਈ ਏ, ਉਸ ਨੂੰ ਵੀ ਫੋਨ ਨਹੀਂ ਕਰ ਸਕਦੀ ਸੀ। ਉਸ ਦਾ ਭਰਾ ਪਹਿਲੀ ਵਾਰ ਮਿਲਣ ਗਿਆ ਤੇ ਉਸ ਦੀ ਸੱਸ ਨੇ ਸੱਸ ਤੇ ਉਸ ਦਾ ਘਰ ਵਾਲਾ ਉਸ ਨਾਲ ਲੜਨ ਲੱਗ ਪਏ ਤੇ ਉਹ ਬੁੱਤ ਬਣੀ ਸਭ ਚੁੱਪਚਾਪ ਦੇਖਦੀ ਰਹਿ ਦੇਖਦੀ ਰਹੀ ਸੀ ਤੇ ਸਿਵਾਏ ਉਹ ਰੋਣ ਦੇ ਹੋਰ ਕੁਝ ਨਾ ਕਰ ਸਕੀ ਤੇ ਉਹਦਾ ਭਰਾ ਵੀ ਭਰਿਆ ਪੀਤਾ ਵਾਪਸ ਆ ਗਿਆ। ਉਸ ਤੋਂ ਬਾਅਦ ਉਸ ਨੂੰ ਹਦਾਇਤ ਕਰ ਦਿੱਤੀ ਕਿ ਉਹ ਆਪਣੇ ਭਰਾ ਨਾਲੋਂ ਰਿਸ਼ਤਾ ਤੋੜ ਲਵੇ ਤੇ ਅੱਗੇ ਤੋਂ ਉਹ ਇੱਥੇ ਨਾ ਆਵੇ। ਉਹ ਕਿੱਦਾਂ ਨਾਲ ਦੇ ਜੰਮੇ ਨਾਲੋਂ ਰਿਸ਼ਤਾ ਤੋੜਦੀ, ਉਹ ਵੀ ਬਿਨਾਂ ਕਿਸੇ ਗਲਤੀ ਤੋਂ। ਪਰ ਫੇਰ ਵੀ ਉਹ ਸਬਰ ਦਾ ਕੌੜਾ ਘੁੱਟ ਭਰ ਗਈ। ਮੇਰੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ ਤੇ ਆਪ ਮੁਹਾਰੇ ਹੀ ਉਹਨਾਂ ਨੂੰ ਬਰਸੀਸ ਨਿਕਲ ਗਈ। ਉਹ ਫਿਰ ਕਹਿਣ ਲੱਗੀ, ਇੰਨਾ ਹੋਣ ਦੇ ਬਾਵਜੂਦ ਵੀ ਉਹ ਚੁੱਪ ਸੀ ਤੇ ਦਿਨ ਕਟੀ ਕਰ ਰਹੀ ਸੀ, ਪਰ ਉਹਨਾਂ ਨੂੰ ਅਜੇ ਸਬਰ ਨਹੀਂ ਸੀ। ਉਹ ਮੇਰੇ ਸਬਰ ਦਾ ਹੋਰ ਇਮਤਿਹਾਨ ਲੈ ਰਹੇ ਸੀ। ਉਹ ਸੁਬ੍ਹਾ ਤੋਂ ਲੈ ਕੇ ਰਾਤ ਤਾਈਂ ਕੰਮ ਕਰਦੀ ਰਹਿੰਦੀ, ਪਰ ਉਸ ਨੂੰ ਮੇਨ ਗੇਟ ਕੋਲ ਖੜ੍ਹਨ ਦੀ ਇਜਾਜ਼ਤ ਨਹੀਂ ਸੀ। ਉਸ ਦੀ ਸੱਸ ਸਾਰਾ ਦਿਨ ਹੁਕਮ ਚਲਾਉਂਦੀ ਰਹਿੰਦੀ ਤੇ ਉਹਦਾ ਸਹੁਰਾ ਜੋ ਕਰੈਕਟਰ ਪੱਖੋਂ ਠੀਕ ਨਹੀਂ ਸੀ, ਉਸ ਨੂੰ ਕੰਮ-ਕਾਰ ਤਾਂ ਕੋਈ ਨਹੀਂ ਸੀ, ਪਰ ਫੇਰ ਵੀ ਰਾਤ ਨੂੰ ਗਿਆਰਾਂ ਬਾਰਾਂ ਵਜੇ ਆਉਂਦਾ ਤੇ ਜਿੰਨਾ ਟਾਈਮ ਉਹਦਾ ਸਹੁਰਾ ਘਰ ਨਹੀਂ ਆਉਂਦਾ ਸੀ, ਓਨਾ ਟਾਈਮ ਉਹ ਦੋਵੇਂ ਪਤੀ-ਪਤਨੀ ਆਪਣੇ ਕਮਰੇ ਵਿੱਚ ਨਹੀਂ ਜਾ ਸਕਦੇ ਸੀ ਤੇ ਜਦੋਂ ਉਹ ਆਉਂਦਾ ਉਦੋਂ ਹੀ ਸੱਜਰੀ ਰੋਟੀ ਪਕਾ ਕੇ ਦੇਣੀ ਪੈਂਦੀ ਸੀ। ਪਰ ਉਹ ਆਪਣੇ ਸਹੁਰੇ ਨੂੰ ਰੋਟੀ ਫੜਾ ਨਹੀਂ ਸਕਦੀ ਸੀ, ਸਿਰਫ਼ ਰੋਟੀ ਲਾਹੁਣੀ ਹੀ ਹੁੰਦੀ ਸੀ। ਉਹਦੇ ਪਤੀ ਨੇ ਉਸ ਨੂੰ ਕਹਿ ਰੱਖਿਆ ਸੀ ਕਿ ਉਹ ਬਾਪੂ ਦੇ ਕੋਲ ਨਾ ਜਾਵੇ ਤੇ ਨਾ ਹੀ ਉਸ ਵੱਲ ਝਾਕਣਾ ਏ। ਉਸ ਦੇ ਸਾਹਮਣੇ ਹਮੇਸ਼ਾ ਨੀਵੀਂ ਪਾ ਕੇ ਰੱਖਣੀ ਹੈ, ਕੋਈ ਵੀ ਚੀਜ਼ ਨਹੀਂ ਫੜਾਉਣੀ ਆਦਿ। ਉਸ ਨੂੰ ਪਹਿਲਾਂ ਤਾਂ ਇਹ ਅਜੀਬ ਜਿਹਾ ਲੱਗਾ ਕਿ ਸਹੁਰਾ ਵੀ ਤਾਂ ਆਪਣੇ ਪਿਓ ਸਮਾਨ ਹੁੰਦਾ ਹੈ, ਫਿਰ ਇੰਨੀ ਬੰਦਸ਼ ਕਿਉਂ? ਫੇਰ ਉਸ ਦਾ ਇਹ ਵਹਿਮ ਵੀ ਨਿਕਲ ਗਿਆ ਕਿ ਕਿਉਂ ਉਸ ਦੇ ਘਰ ਵਾਲੇ ਨੇ ਕਿਹਾ ਹੈ। ਉਹ ਦੱਸਦੀ ਹੈ ਕਿ ਇੱਕ ਇੱਕ ਦਿਨ ਤਾਂ ਉਸ ਦੇ ਸਹੁਰੇ ਨੇ ਹੱਦ ਹੀ ਪਾਰ ਕਰ ਦਿੱਤੀ ਕਿ ਉਸ ਦਾ ਸਹੁਰਾ ਕਹਿੰਦਾ, ਜਦ ਮੈਂ ਬਾਹਰੋਂ ਆਵਾਂ ਤੂੰ ਮੇਰੇ ਗਲ ਵਿੱਚ ਬਾਹਾਂ ਪਾ ਕੇ ਮੇਰਾ ਸਵਾਗਤ ਕਰਿਆ ਕਰ। ਜਦ ਉਸ ਨੇ ਇਹ ਕਿਹਾ ਤਾਂ ਉਹ ਕਹਿੰਦੀ, ਮੈਨੂੰ ਧਰਤੀ ਵੇਲ ਨਹੀਂ ਦੇ ਰਹੀ ਸੀ ਕਿ ਮੈਂ ਇੱਥੇ ਹੀ ਧਸ ਜਾਵਾਂ, ਮੇਰਾ ਉੱਚੀ ਉੱਚੀ ਰੋਣ ਨੂੰ ਜੀਅ ਕਰੇ। ਉਸ ਦਿਨ ਮੇਰਾ ਸਬਰ ਟੁੱਟ ਗਿਆ ਸੀ। ਮੈਂ ਇੱਕਦਮ ਸੁੰਨ ਜਿਹੀ ਹੋ ਗਈ, ਜਿਵੇਂ ਲੱਤਾਂ ਬਾਹਾਂ ਵਿੱਚ ਜਾਨ ਹੀ ਨਾ ਰਹੀ ਹੋਵੇ। ਮੈਂ ਡਰ ਨਾਲ ਕੰਬ ਰਹੀ ਸੀ। ਉਸ ਦਿਨ ਉਸ ਨੇ ਆਪਣੇ ਡੈਡੀ ਨਾਲ ਫੋਨ ਤੇ ਗੱਲ ਕੀਤੀ ਤੇ ਹੁਣੇ ਹੀ ਆਉਣ ਲਈ ਕਿਹਾ। ਉਸ ਦਿਨ ਉਸ ਦਾ ਡੈਡੀ ਉਸ ਨੂੰ ਘਰ ਵਾਪਸ ਲੈ ਆਇਆ, ਪਰ ਉਸ ਦੀ ਸੱਸ ਨੇ ਉਸ ਨੂੰ ਜ਼ਿਆਦਾ ਸਮਾਨ ਨਾ ਚੱਕਣ ਦਿੱਤਾ, ਸਿਰਫ ਦੋ ਸੂਟ ਹੀ ਚੁੱਕਣ ਦਿੱਤੇ। ਉਸ ਦੇ ਉਸ ਨੇ ਘਰ ਆ ਕੇ ਸਭ ਕੁਝ ਦੱਸ ਦਿੱਤਾ ਤੇ ਵਾਪਸ ਨਾ ਜਾਣ ਦਾ ਫੈਸਲਾ ਵੀ ਸੁਣਾ ਦਿੱਤਾ। ਇਸ ਮਾਮਲੇ ਵਿੱਚ ਉਸ ਦਾ ਪਤੀ ਖਾਮੋਸ਼ ਹੀ ਰਿਹਾ। ਇਹ ਸੁਣ ਕੇ ਮੈਂ ਡੌਰ ਭੌਰ ਜਿਹੀ ਹੋ ਗਈ ਕਿ ਕੋਈ ਇਨਸਾਨ ਇੰਜ ਕਿੱਦਾਂ ਰਿਸ਼ਤਿਆਂ ਨੂੰ ਤਾਰ-ਤਾਰ ਕਰ ਸਕਦਾ ਹੈ। ਰੀਤ ਦਾ ਪਿਓ ਕੋਈ ਕੇਸ ਦਰਜ ਨਹੀਂ ਕਰਾਉਂਦਾ, ਕਿਉਂਕਿ ਕੋਰਟ ਕਚਹਿਰੀਆਂ ਵਿੱਚ ਇਨਸਾਨ ਰੁਲ ਜਾਂਦਾ ਹੈ, ਤੇ ਉਸ ਨੇ ਪੰਚਾਇਤ ਰਾਹੀਂ ਆਪਣੀ ਧੀ ਦਾ ਸਮਾਨ ਚੁੱਕ ਲਿਆ। ਜਿਸ ਪਿਓ ਨੇ ਆਪਣੀ ਧੀ ਇੰਨੇ ਲਾਡਾਂ ਨਾਲ ਪਾਲੀ ਸੀ, ਉਸ ਨੂੰ ਉਹਨਾਂ ਨੇ ਦੋ ਮਹੀਨਿਆਂ ਵਿੱਚ ਹੀ ਮਾਨਸਿਕ ਰੋਗੀ ਬਣਾ ਦਿੱਤਾ, ਜਿਸ ਦੇ ਚਾਅ ਤੇ ਸੱਧਰਾਂ ਨੂੰ ਮਿੱਟੀ ਵਿੱਚ ਰੋਲ ਦਿੱਤਾ। ਆਪਣੇ ਸਮਾਜ ਵਿੱਚ ਪਤਾ ਨਹੀਂ ਕਿੰਨੀਆਂ ਕੁ ਰੀਤ ਅਜਿਹੀਆਂ ਨੇ ਜਿਨ੍ਹਾਂ ਦੇ ਸੁਪਨੇ ਸਜਾਉਣ ਤੋਂ ਪਹਿਲਾਂ ਹੀ ਤਹਿਸ ਨਹਿਸ ਕੀਤਾ ਜਾਂਦਾ ਹੈ ਤੇ ਦੋਸ਼ੀ ਖੁੱਲ੍ਹੇ ਆਮ ਘੁੰਮ ਰਹੇ ਹਨ। ਸੋ ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਕਹਾਣੀ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਸੋ ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਨਾਲ, ਤਦ ਤੱਕ।